ਯਾਤਰਾ ਡੇਰਾ ਬਾਬਾ ਵਡਭਾਗ ਸਿੰਘ ਜੀ। ਲੁਧਿਆਣਾ ਸ਼ਹਿਰ ਤੋਂ ਚੱਲੇ ਹਾਂ ਜੀ ਤੇ ਹੁਣ ਪਹੁੰਚ ਚੁੱਕੇ ਹਾਂ ਅਸੀਂ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਬਾਬਾ ਜੀ ਦੇ ਦਰਬਾਰ। ਤੇ ਦਰਸ਼ਨ ਦੀਦਾਰੇ ਤੁਹਾਨੂੰ ਕਰਾਵਾਂਗੇ ਸੰਗਤ ਜੀ, ਨਾਲ ਜੁੜੇ ਰਹੋ। ਤੁਹਾਨੂੰ ਪ੍ਰੋਪਰ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਾਵਾਂਗੇ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਤੇ ਸੰਗਤ ਜੀ, ਬਾਬਾ ਜੀ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਜੋ ਅਸੀਂ ਬਾਬਾ ਜੀ ਦੀਆਂ ਤੁਹਾਨੂੰ ਵੱਧ ਤੋਂ ਵੱਧ ਦਰਬਾਰ ਦੀਆਂ ਵੀਡੀਓ ਬਣਾ ਕੇ ਦਿਖਾ ਸਕੀਏ। ਸੰਗਤ ਜੀ, ਜਦੋਂ ਆਪਾਂ ਬਾਬਾ ਜੀ ਦੇ ਦਰਬਾਰ ਪਹੁੰਚਣਾ ਆ ਤੇ ਸਭ ਤੋਂ ਪਹਿਲਾਂ ਆਪਾਂ ਧੌਲੀਧਾਰ ਸਾਹਿਬ ਪਹੁੰਚਦੇ ਹਾਂ ਜੀ। ਧੌਲੀਧਾਰ ਸਾਹਿਬ ਇਸ਼ਨਾਨ ਕਰਨ ਤੋਂ ਬਾਅਦ ਬਾਬਾ ਜੀ ਦੇ ਦਰਬਾਰ ਦਰਸ਼ਨ ਦੀਦਾਰਿਆਂ ਨੂੰ ਪਹੁੰਚਦੇ ਹਾਂ। ਜਦੋਂ ਵੀ ਆਪਾਂ ਘਰ ਤੋਂ ਚੱਲਣਾ ਆ ਤਾਂ ਸ਼ਰਧਾ ਦੇ ਨਾਲ ਬਾਬਾ ਜੀ ਦਾ ਨਾਮ ਜਪਦਿਆਂ ਹੋਇਆਂ ਧੌਲੀਧਾਰ ਸਾਹਿਬ ਪਹੁੰਚੋ। ਅਗਰ ਕੋਈ ਵੀ ਪਰੇਸ਼ਾਨੀ ਹੋਵੇ, ਕੋਈ ਮਾਨਸਿਕ ਰੋਗ ਹੋਵੇ ਜਾਂ ਕਿਸੇ ਪ੍ਰਕਾਰ ਦਾ ਕੋਈ ਛਾਇਆ ਹੋਵੇ, ਤਾਂ ਬਾਬਾ ਜੀ ਦਾ ਨਾਮ ਲੈ ਕੇ ਇਸ਼ਨਾਨ ਕਰਨ ਤੋਂ ਬਾਅਦ ਬੇਰੀ ਸਾਹਿਬ ਸੇਵਾ ਕਰੋ। ਨਾਮ ਸਿਮਰਨ ਕਰੋ, ਵਾਹਿਗੁਰੂ ਦਾ ਨਾਮ ਜਪੋ ਤੇ ਸੰਗਤ ਦੀ ਸੇਵਾ ਕਰੋ। ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਤੁਹਾਨੂੰ ਕਿਸੇ ਨੇ ਸੀਸ ਦੇ ਜਾਣੀ ਆ ਤੇ ਉਹ ਸਿੱਧੀ ਅਟੈਚਮੈਂਟ ਰੱਬ ਨਾਲ ਜੁੜੀ ਹੁੰਦੀ ਆ ਤੇ ਸੰਗਤ ਦੇ ਵਿੱਚ ਹੀ ਪਰਮਾਤਮਾ ਦਾ ਰੂਪ ਹੁੰਦਾ ਆ ਤੇ ਰੱਬ ਹੁੰਦਾ ਆ। ਤੇ ਵੱਧ ਤੋਂ ਵੱਧ ਸੰਗਤ ਦੀ ਸੇਵਾ ਜ਼ਰੂਰ ਕਰਿਆ ਕਰੋ। ਬਾਬਾ ਜੀ ਦੇ ਦਰਬਾਰ ਪਹੁੰਚ ਕੇ ਕਦੇ ਵੀ ਕਿਸੇ ਨੂੰ ਉੱਚਾ ਬੋਲ ਨਾ ਬੋਲੋ, ਕਦੀ ਕਿਸੇ ਦਾ ਮਨ ਨਾ ਦੁਖਾਓ। ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਬਾਬਾ ਜੀ ਤੁਹਾਡੀ ਪ੍ਰੀਖਿਆ ਲੈਣ ਤੇ ਤੁਸੀਂ ਉੱਥੇ ਫੇਲ ਹੋ ਜਾਓ। ਕਿਉਂਕਿ ਕਈ ਵਾਰ ਜਦੋਂ ਆਪਾਂ ਨੂੰ ਸੇਵਾ ਮਿਲ ਜਾਂਦੀ ਆ ਤਾਂ ਆਪਾਂ ਸੇਵਾ ਦੇ ਹੰਕਾਰ ਵਿੱਚ ਕਈ ਵਾਰ ਸੰਗਤ ਨੂੰ ਧੱਕਾ ਵੀ ਮਾਰਦੇ ਆ, ਕਈ ਵਾਰ ਉੱਚਾ ਵੀ ਬੋਲਦੇ ਆ। ਸੇਵਾ ਜਦੋਂ ਵੀ ਬਾਬਾ ਜੀ ਦੇ ਦਰਬਾਰ ਕਰਨੀ ਆ ਤਾਂ ਨੀਵੇਂ ਹੋ ਕੇ ਕਰਨੀ ਆ, ਤਾਂ ਬਾਬਾ ਜੀ ਉਹਨਾਂ ਉੱਪਰ ਅਪਾਰ ਕਿਰਪਾ ਕਰਦੇ ਆ ਜੋ ਨੀਵੇਂ ਹੋ ਕੇ ਬਾਬਾ ਜੀ ਦੇ ਦਰਬਾਰ ਸੇਵਾ ਕਰਦੇ ਆ, ਵਾਹਿਗੁਰੂ ਦਾ ਸਿਮਰਨ ਕਰਦੇ ਆ, ਭਜਨ ਗਾਉਂਦੇ ਆ ਤੇ ਬਾਬਾ ਜੀ ਦਾ ਨਾਮ ਜਪਦੇ ਆ। ਸੰਗਤ ਜੀ, ਆਪਾਂ ਇਸ ਟਾਈਮ ਗੁਰਦੁਆਰਾ ਬੇਰੀ ਸਾਹਿਬ ਪਹੁੰਚੇ ਹੋਏ ਆ ਤੇ ਦਰਸ਼ਨ ਦੀਦਾਰੇ ਕਰ ਰਹੇ ਆ ਬਾਬਾ ਜੀ ਦੇ ਦਰਬਾਰ ਦੇ। ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਨ ਤੋਂ ਬਾਅਦ ਤੁਸੀਂ ਬਾਬਾ ਜੀ ਦੇ ਦਰਬਾਰ ਬੈਠ ਕੇ ਹਾਜ਼ਰੀ ਭਰਨੀ ਆ। ਜਿੱਦਾਂ ਜਿੱਦਾਂ ਆਪਾਂ ਗੁਰੂ ਘਰ ਦੀ ਸੇਵਾ, ਬਾਬਾ ਜੀ ਦੀ ਸੰਗਤ ਦੀ ਸੇਵਾ ਤੇ ਬਾਣੀ ਦੇ ਨਾਲ ਜੁੜਦੇ ਜਾਂਦੇ ਆ, ਬਾਬਾ ਜੀ ਉੱਦਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਰੋਗ ਦੂਰ ਕਰਦੇ ਜਾਂਦੇ ਆ। ਜਿੱਦਾਂ ਜਿੱਦਾਂ ਤੁਸੀਂ ਸੇਵਾ ਕਰਦੇ ਜਾਓਗੇ, ਉੱਦਾਂ ਉੱਦਾਂ ਹੀ ਤੁਹਾਡੀ ਜ਼ਿੰਦਗੀ ਦੇ ਸਾਰੇ ਰੋਗ ਦੂਰ ਹੁੰਦੇ ਜਾਣਗੇ ਤੇ ਬਾਬਾ ਜੀ ਦੀਆਂ ਅਪਾਰ ਕਿਰਪਾ ਹੁੰਦੀਆਂ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਸੰਗਤਾਂ ਬਾਬਾ ਜੀ ਦੇ ਦਰਬਾਰ ਤੋਂ ਖੁਸ਼ੀਆਂ ਦੇ ਭੰਡਾਰ ਲੈ ਕੇ ਜਾਂਦੀਆਂ ਨੇ, ਕਿਉਂਕਿ ਬਾਣੀ ਦੇ ਵਿੱਚ ਹੀ ਉਹ ਸਾਰੀਆਂ ਪਾਵਰਾਂ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਕਸ਼ਟ, ਰੋਗ, ਦੁੱਖ ਜੋ ਵੀ ਆਇਆ ਹੁੰਦਾ ਆ, ਜਿੱਦਾਂ ਜਿੱਦਾਂ ਆਪਾਂ ਬਾਣੀ ਦੇ ਨਾਲ ਜੁੜਦੇ ਜਾਂਦੇ ਆ, ਬਾਬਾ ਜੀ ਦੀ ਉੱਦਾਂ ਉੱਦਾਂ ਆਪਣੇ ਉੱਪਰ ਕਿਰਪਾ ਬਣਦੀ ਜਾਂਦੀ ਆ ਤੇ ਬਾਬਾ ਜੀ ਸਭ ਰੋਗ ਦੁੱਖ ਦੂਰ ਕਰ ਦਿੰਦੇ ਆ। ਤੇ ਆਪਾਂ ਸੇਵਾ ਕਰੀਏ ਤੇ ਬਾਣੀ ਦੇ ਨਾਲ ਜੁੜੀਏ। ਵਾਹਿਗੁਰੂ।